Tarn Taran ਵਾਲੀ ਘਟਨਾ, ਜਿੱਥੇ ਇੱਕ ਸਿਰਫਰੇ ਆਸ਼ਿਕ ਨੇ ਆਪਣੇ ਮਨੋਰਥ ਦੇ ਲਈ ਇੱਕ ਕੁੜੀ ਨੂੰ, ਜਿਹਦਾ ਕੋਈ ਕਸੂਰ ਨਹੀਂ ਸੀ, ਇੱਕ ਤਰਫਾ ਪਿਆਰ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਤੇ ਖੁਦ ਨੂੰ ਵੀ ਗੋਲੀ ਮਾਰ ਦਿੱਤੀ ਸੀ। ਤੇ ਹੁਣ ਉਹ ਮੁੰਡਾ ਜਿਹੜਾ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਸੀ, ਪ੍ਰਿੰਸ ਰਾਜ ਨਾਮ ਦਾ ਜਿਹੜਾ ਨੌਜਵਾਨ ਸੀ, ਜਿਹਦਾ ਪਿਓ CRPF ਦੇ ਵਿੱਚੋਂ ਰਿਟਾਇਰ ਹੋ ਕੇ ਜਿਹੜਾ ਵਾਪਸ ਆਇਆ ਸੀ ਆਪਣੀ ਡਿਊਟੀ ਕਰਕੇ, ਤੇ ਉਸਦੇ ਜਿਹੜਾ ਉਸਦਾ ਡਿਊਟੀ ਵਾਲਾ ਰਿਵਾਲਵਰ ਸੀ, ਉਸਦੇ ਨਾਲ ਹੀ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ। ਉਹ ਜਿਹੜਾ ਨੌਜਵਾਨ ਜਿਸਨੇ ਦਿਮਾਗੀ ਤੌਰ ਤੇ ਜਿਹੜਾ ਸਾਈਕੀ ਸੀ ਉਸ ਕੁੜੀ ਦਾ, ਜਿਹਦਾ ਭੋਰਾ ਜਿੰਨਾ ਵੀ ਕਸੂਰ ਨਹੀਂ ਸੀ, ਜਿਹਨੂੰ ਗੋਲੀ ਮਾਰ ਕੇ ਉਸਦੇ ਮਾਪਿਆਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਉਸ ਕੁੜੀ ਤੋਂ ਦੂਰ ਕਰ ਦਿੱਤਾ, ਤੇ ਉਹਦੇ ਮਾਪੇ ਵਿਲਕਦੇ ਸੀ ਕਿ ਇਹੋ ਜਿਹੇ ਸਿਰਫਿਰੇ ਦਾ ਕੀ ਹਸਰ ਹੋਣਾ ਚਾਹੀਦਾ, ਇਹਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਉਹਨੇ ਆਪਣੇ ਵੀ ਜਿਹੜੀ ਗੋਲੀ ਮਾਰ ਕੇ ਆਪਣੇ ਆਪ ਨੂੰ ਵੀ ਜਿਹੜਾ ਜ਼ਖਮੀ ਕਰ ਲਿਆ ਸੀ, ਤੇ ਡਾਕਟਰਾਂ ਨੇ ਕਿਹਾ ਸੀ ਕਿ ਹਜੇ ਤੱਕ ਉਹ ਖਤਰੇ ਦੇ ਵਿੱਚ ਆ, ਜੇਕਰ ਉਹਨੂੰ ਹੋਸ਼ ਆਉਂਦੀ ਆ ਤੇ ਉਸ ਦੇ ਕੋਲੋਂ ਖੁਲਾਸੇ ਹੋ ਸਕਦੇ ਆ ਕਿ ਕਿਸੇ ਦੇ ਕਹਿਣ ਦੇ ਉੱਤੇ ਉਹਨੇ ਸਾਰੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਜਾਂ ਡਾਕਟਰ ਵੀ ਜਿਹੜੇ ਸਾਈਕੋਲੋਜਿਸਟ ਆ ਉਹ ਇਹ ਸਮਝਣਾ ਚਾਹੁੰਦੇ ਸੀ ਗੱਲ ਕਿ ਕਿਸ ਤਰੀਕੇ ਦੇ ਨਾਲ ਕੀ ਇਹ ਸਾਰੀ ਗੱਲਬਾਤ ਸੀ ਜਿਹੜਾ ਐਡਾ ਵੱਡਾ ਕਦਮ ਚੱਕਿਆ, ਕਿਉਂਕਿ ਕੁੜੀ ਦੇ ਪਰਿਵਾਰ ਦੀ ਇਹ ਗੱਲ ਮੰਨਣਾ ਸੀ ਕਿ ਕੁੜੀ ਦੀ ਜਿਹੜੀ ਇੰਗੇਜਮੈਂਟ ਹੋ ਗਈ ਸੀ ਤੇ ਵਾਰ-ਵਾਰ ਨੌਜਵਾਨ ਉਸ ਕੁੜੀ ਨੂੰ ਪ੍ਰਪੋਜ਼ ਕਰ ਰਿਹਾ ਸੀ ਤੇ ਵਾਰ-ਵਾਰ ਉਹ ਕੁੜੀ ਨਾ ਕਰ ਰਹੀ ਸੀ। ਹਾਲਾਂਕਿ ਜਿਹੜੀ ਕੁੜੀ ਆ ਉਹਨੇ ਆਪਣੇ ਘਰ ਦੇ ਵਿੱਚ ਵੀ ਇੱਕ ਵਾਰ ਇਸ ਗੱਲ ਨੂੰ ਜਿਹੜਾ ਆਪਣੇ ਮਾਪਿਆਂ ਦੇ ਨਾਲ ਸਾਂਝਾ ਕੀਤਾ ਸੀ, ਪਰ ਉਹਨਾਂ ਨੇ ਇਸ ਨੂੰ ਲਾਈਟਲੀ ਲੈ ਲਿਆ ਤੇ ਉਹਨਾਂ ਦੀ ਧੀ ਨੂੰ ਆਪਣੀ ਜਾਨ ਗਵਾਉਣੀ ਪਈ। ਪਰ ਇਹ ਨੌਜਵਾਨ ਸੀ ਜਿਹੜਾ ਪ੍ਰਿੰਸ ਰਾਜ, ਇਹਦੇ ਬਾਰੇ ਕੀ ਇਹਦੇ ਦਿਮਾਗ ਦੇ ਵਿੱਚ ਚੱਲ ਰਿਹਾ ਸੀ, ਕੀ ਕਾਰਨ ਸੀ, ਕੀ ਇੰਨਾ ਨਸ਼ਾ ਕਰਦਾ ਸੀ ਜਾਂ ਫਿਰ ਕਿਸੇ ਦੇ ਪਿੱਛੇ ਲੱਗ ਕੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ, ਇਹ ਸਾਰੀ ਜਾਣਕਾਰੀ ਇਸੇ ਤੋਂ ਹੀ ਹਾਸਲ ਹੋ ਸਕਦੀ ਸੀ, ਕਿਉਂਕਿ ਜ਼ਖਮੀ ਹਾਲਤ ਦੇ ਵਿੱਚ ਸੀ, ਬੋਲਣ ਦੀ ਜਿਹੜੀ ਅਵਸਥਾ ਦੇ ਵਿੱਚ ਨਹੀਂ ਸੀ, ਤੇ ਡਾਕਟਰਾਂ ਨੇ ਕਿਹਾ ਸੀ ਕਿ ਇਹਨੂੰ ਹੋਸ਼ ਆਉਣ ਤੱਕਰ ਵੇਟ ਕਰਨੀ ਚਾਹੀਦੀ ਹੈ, ਜੇਕਰ ਇਹਨੂੰ ਹੋਸ਼ ਆਉਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਸਾਰੇ ਖੁਲਾਸੇ ਹੋਣਗੇ ਕਿ ਆਖਰ ਕੀ ਕਾਰਨ ਆ, ਕਿਉਂਕਿ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸਮਾਜ ਦੇ ਵਿੱਚ ਚੱਲ ਰਹੀਆਂ ਸੀ, ਕਈ ਲੋਕ ਤਰ੍ਹਾਂ ਤਰ੍ਹਾਂ ਦੇ ਜਿਹੜੇ ਐਲੀਗੇਸ਼ਨ ਲਾ ਰਹੇ ਸੀ, ਪਰ ਅਸਲ ਗੱਲ ਇਹੀ ਨੌਜਵਾਨ ਦੱਸ ਸਕਦਾ। ਹਾਲਾਂਕਿ ਜਿਹੜੀ ਪੁਲਿਸ ਆ ਉਹ ਤਫਤੀਸ਼ ਕਰ ਰਹੀ ਹੈ। ਨੌਜਵਾਨ ਦੇ ਜਿਹੜੇ ਯਾਰ ਦੋਸਤ ਆ ਜਾਂ ਜਿਹੜੀ ਕੁੜੀ ਕੋਲ ਖੜੀ ਸੀ, ਜਿਹੜੀ ਕੁੜੀ ਦੀ ਜਾਨ ਗਈ ਆ ਉਸਦੇ ਕੋਲ ਖੜੀ ਸੀ, ਉਸ ਤੋਂ ਵੀ ਜਿਹੜੀ ਪੁੱਛ ਪੜਤਾਲ ਕੀਤੀ ਗਈ ਆ, ਉਸਨੇ ਵੀ ਇਹੀ ਗੱਲ ਆਖੀ ਸੀ ਕਿ ਵਾਰ-ਵਾਰ ਤੰਗ ਪਰੇਸ਼ਾਨ ਕਰਦਾ ਸੀ, ਇੱਕੋ ਜਿਹੜੀ ਕਲਾਸ ਦੇ ਵਿੱਚ ਪੜ੍ਹਦੇ ਸੀ, ਵਾਰ-ਵਾਰ ਉਸ ਕੁੜੀ ਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਪਿਆਰ ਕਰਦਾ, ਮੇਰੇ ਨਾਲ ਗੱਲ ਕਰ, ਪਰ ਉਹ ਕੁੜੀ ਜਿਹੜੀ ਨਾ ਕਰਦੀ ਸੀ। ਉਹ ਕੁੜੀ ਨੇ ਇੱਥੋਂ ਤੱਕ ਆਖ ਦਿੱਤਾ ਸੀ ਕਿ ਉਸ ਦੀ ਕਿਸੇ ਹੋਰ ਨੌਜਵਾਨ ਦੇ ਨਾਲ ਜਿਹੜੀ ਅੰਗੇਜਮੈਂਟ ਹੋ ਗਈ ਆ ਤੇ ਉਹ ਆਪਣੇ ਮਾਂ-ਪਿਓ ਦੀ ਜਿਹੜੀ ਪੱਗ ਆ ਉਸ ਨੂੰ ਦਾਗ ਨਹੀਂ ਲਾ ਸਕਦੀ। ਜਿਹੜਾ ਕੁਝ ਉਹਦੇ ਮਾਂ-ਪਿਓ ਨੇ ਕਰਤਾ ਉਹਨੂੰ ਮਨਜ਼ੂਰ ਆ। ਜਿਵੇਂ ਆਮ ਤੌਰ ਤੇ ਆਪਾਂ ਵੇਖਦੇ ਆ ਕਿ ਆਪਣੇ ਸਮਾਜ ਦੇ ਵਿੱਚ ਜਿਹੜੀਆਂ ਕੁੜੀਆਂ ਸਿਆਣੀਆਂ ਉਹ ਆਪਣੇ ਮਾਂ-ਪਿਓ ਅੱਗੇ ਜਿਹੜਾ ਸਿਰ ਝੁਕਾ ਦਿੰਦੀਆਂ, ਉਹ ਇਹੋ ਜਿਹੇ ਜਿਹੜੇ ਪੁੱਠੇ ਚੱਕਰਾਂ ਦੇ ਵਿੱਚ ਨਹੀਂ ਪੈਂਦੀਆਂ। ਤੇ ਉਹ ਕੁੜੀ ਨੇ ਇਹ ਵੀ ਗੱਲ ਆਖੀ ਸੀ ਕਿ ਮੇਰੇ ਮਾਂ-ਪਿਓ ਨੇ ਮੈਨੂੰ ਜਿਹੜੀ ਕਾਲਜ ਦੇ ਵਿੱਚ ਪੜ੍ਹਨ ਲਈ ਭੇਜਿਆ ਤੇ ਉਹ ਬੜੇ ਔਖੇ ਹੋ ਕੇ ਜਿਹੜੀ ਮੇਰੀ ਫੀਸ ਆ ਜਿਹੜੀ ਉਹ ਦਿੰਦੇ ਆ, ਤੇ ਮੈਂ ਉਹਨਾਂ ਦੇ ਨਾਲ ਵਿਸ਼ਵਾਸਘਾਤ ਨਹੀਂ ਕਰਨਾ, ਮੈਂ ਇੱਥੇ ਕੋਈ ਆਸ਼ਕ ਮਜਾਜੀ ਕਰਨ ਨਹੀਂ ਆਉਂਦੀ, ਮੈਂ ਇੱਥੇ ਜਿਹੜੀ ਕਾਲਜ ਦੇ ਵਿੱਚ ਪੜ੍ਹਨ ਦੇ ਲਈ ਆਉਣੀ ਆ ਤੇ ਮੇਰਾ ਪੜ੍ਹਨਾ ਹੀ ਮਕਸਦ ਆ ਤੇ ਮੈਨੂੰ ਤੂੰ ਤੰਗ ਪਰੇਸ਼ਾਨ ਨਾ ਕਰ। ਪਰ ਇਹ ਜਿਹੜਾ ਪ੍ਰਿੰਸ ਰਾਜ ਸੀ, ਇਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਚੱਲ ਰਿਹਾ ਸੀ। ਇਹ ਵਾਰ-ਵਾਰ ਕੁੜੀ ਨੂੰ ਜਿਹੜਾ ਤੰਗ ਕਰਦਾ ਸੀ, ਉਹਦੇ ਰਾਹਾਂ ਦੇ ਵਿੱਚ ਖੜਦਾ ਸੀ, ਉਹਦੇ ਘਰ ਤੱਕ ਪਹੁੰਚ ਗਿਆ ਸੀ। ਜਿਹੜੀ ਉਹਦੀ ਸਹੇਲੀ ਦੇ ਦੱਸਣ ਮੁਤਾਬਕ ਉਹਨੂੰ ਜਿਹੜੀਆਂ ਸੋਸ਼ਲ ਮੀਡੀਆ ਦੀਆਂ ਸਾਈਟਾਂ ਉਹਨਾਂ ਦੇ ਉੱਤੇ ਮੈਸੇਜ ਕਰਦਾ ਸੀ, ਉਹ ਕੁੜੀ ਨੇ ਸਾਰੇ ਪਾਸਿਓਂ ਬਲੌਕ ਕਰ ਦਿੱਤਾ। ਉਹਨੂੰ ਫਿਰ ਰਾਹਾਂ ਦੇ ਵਿੱਚ ਰੋਕਦਾ ਸੀ ਤੇ ਉਹ ਆਪਣੀ ਬੇਇੱਜ਼ਤੀ ਦੇ ਡਰੋਂ ਉਹਨੇ ਕੋਈ ਕੰਪਲੇਂਟ ਇਸ ਨੌਜਵਾਨ ਦੀ ਨਹੀਂ ਦਿੱਤੀ। ਪਰ ਉਦੋਂ ਜਿਹੜਾ ਅੰਤ ਹੋ ਗਿਆ ਜਦੋਂ ਇਹ ਪਿਸਤੌਲ ਲੈ ਕੇ ਕੁੜੀ ਤੋਂ ਜਿਹੜਾ ਆਪਣੀ ਬਦਮਾਸ਼ੀ ਦੇ ਸਿਰ ਤੇ ਜਿਹੜਾ ਉਹਨੂੰ ਪੁੱਛਣ ਗਿਆ ਕਿ ਮੈਨੂੰ ਜਾਂ ਤਾਂ ਜਿਹੜਾ ਮੇਰੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਜਾ ਤੇ ਜਾਂ ਤੈਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਊ। ਪਰ ਉਸ ਕੁੜੀ ਨੂੰ ਨਹੀਂ ਇਸ ਚੀਜ਼ ਦਾ ਪਤਾ ਸੀ ਕਿ ਸੱਚਮੁੱਚ ਹੀ ਅੱਜ ਜਿਹੜਾ ਇਹ ਮੈਨੂੰ ਮੌਤ ਦੇ ਘਾਟ ਉਤਾਰ ਦੂਗਾ। ਉਸ ਕੁੜੀ ਨੇ ਜਿਹੜਾ ਉੱਥੇ ਡਰਦੀ ਨੇ ਉਹਨੇ ਨਾ ਕਹਿ ਦਿੱਤੀ, ਕਿਉਂਕਿ ਉਸ ਕੁੜੀ ਨੂੰ ਲੱਗਦਾ ਸੀ ਕਿ ਜੇਕਰ ਉਹਨੇ ਇੱਕ ਅੱਧੀ ਵਾਰ ਇਹਨੂੰ ਕਿਸੇ ਗੱਲ ਦੇ ਉੱਤੇ ਮਾੜੀ ਮੋਟੀ ਹਾਮੀ ਭਰਤੀ ਤੇ ਬਾਅਦ ਦੇ ਵਿੱਚ ਲੋਕਾਂ ਦੇ ਵਿੱਚ ਉਸ ਨੂੰ ਬਦਨਾਮ ਕਰੂਗਾ। ਉਹਨੇ ਵਿਚਾਰੀ ਨੇ ਆਪਣੀ ਬਦਨਾਮੀ ਤੋਂ ਡਰਦੀ ਨੇ ਇਹਨੂੰ ਫੇਰ ਨਾ ਕਹੀ, ਕਿਉਂਕਿ ਉਹ ਸੱਚਮੁੱਚ ਹੀ ਆਪਣੇ ਜਿਹੜੇ ਮਾਂ-ਪਿਓ ਦੀ ਇੱਜ਼ਤ ਕਰਦੀ ਸੀ, ਜਿਹੜੇ ਮਕਸਦ ਦੇ ਲਈ ਉਹਨੂੰ ਕਾਲਜ ਭੇਜਦੇ ਸੀ ਉਹੀ ਕੰਮ ਕਰਦੀ ਸੀ, ਪੜ੍ਹਨ ਦੇ ਲਈ ਕਾਲਜ ਆਉਂਦੀ ਸੀ।
ਤੇ ਉਹਨੇ ਇਸ ਨੌਜਵਾਨ ਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਪਿਓ ਦੀ ਜਿਹੜੀ ਸਰਵਿਸ ਰਿਵਾਲਵਰ ਸੀ, ਉਹਦੇ ਨਾਲ ਉਸ ਕੁੜੀ ਦਾ ਜਿਹੜਾ ਉਹਦੇ ਜਿਹੜੀ ਗੋਲੀ ਮਾਰ ਦਿੱਤੀ ਤੇ ਦੁਖਦਾਈ ਘਟਨਾ ਹੋ ਗਈ। ਹੁਣ ਇਹਦੀ ਹੋਸ਼ ਆਉਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਜਦੋਂ ਇਹਨੂੰ ਹੋਸ਼ ਆਊਗੀ, ਉਸ ਤੋਂ ਬਾਅਦ ਇਸ ਤੋਂ ਤਫਤੀਸ਼ ਕੀਤੀ ਜਾਊਗੀ ਕਿ ਕਿਸ ਤੇ ਕੋਈ ਮਾਨਸਿਕ ਰੋਗੀ ਸੀ ਇਹ ਜਾਂ ਫਿਰ ਗੱਲ ਵਿੱਚੋਂ ਕੋਈ ਹੋਰ ਆ। ਜੇਕਰ ਕੋਈ ਜਿਹੜੀ ਇਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਘਟਨਾ ਘਟਦੀ ਆ ਤੇ ਇਸ ਦੇ ਨਾਲ ਲੋਕ ਪਹਿਲਾਂ ਹੀ ਜਿਹੜੀਆਂ ਕੁੜੀਆਂ ਨੂੰ ਪੜ੍ਹਨ ਦੇ ਲਈ ਨਹੀਂ, ਜਿਹੜੀ ਉਚੇਰੀ ਸਿੱਖਿਆ ਦੇ ਲਈ ਨਹੀਂ ਭੇਜਦੇ, ਤੇ ਇਹਦਾ ਗਲਤ ਮੈਸੇਜ ਜਿਹੜਾ ਜਾ ਸਕਦਾ। ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਇਹ ਰੁਕਣੀਆਂ ਚਾਹੀਦੀਆਂ। ਜੇਕਰ ਕੋਈ ਇਸ ਦੇ ਵਿੱਚ ਦੋਸ਼ੀ ਆ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਜੇਕਰ ਵਿੱਚੋਂ ਕੋਈ ਹੋਰ ਗੱਲ ਆ, ਉਹ ਵੀ ਜਿਹੜੀ ਸਾਹਮਣੇ ਆਉਣੀ ਚਾਹੀਦੀ ਆ।